ਮੇਰਾ ਨਾਮ ਗਾਣਾ ਆਉਣ ਮਗਰੋਂ ਮੁੜ ਚਰਚਾ ਦੇ ਵਿੱਚ ਆਇਆ ਮੂਸੇਵਾਲਾ, ਕਲਾਕਾਰਾਂ ਨੇ ਕੀਤੀ ਸ਼ਰੇਆਮ ਸਪੋਰਟ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਗਾਣਾ ਮੇਰਾ ਨਾਂ ਰਿਲੀਜ਼ ਹੁੰਦਿਆਂ ਹੀ ਫਿਰ ਤੋਂ ਚਰਚਾ ਦੇ ਵਿੱਚ ਆ ਗਿਆ। ਕੁਝ ਹੀ ਮਿੰਟਾਂ ਦੇ ਵਿੱਚ ਇਸ ਗੀਤ ਨੇ ਮਿਲੀਅਨ ਵਿਊਜ਼ ਹਾਸਿਲ ਕਰ ਲਏ। 24 ਘੰਟਿਆਂ ਦੇ ਅੰਦਰ ਇਸ ਗੀਤ ਨੇ 13 ਮਿਲੀਅਨ ਤੋਂ ਵੱਧ ਵਿਊਜ਼ ਹਾਸਿਲ ਕਰ ਲਏ ਹਨ, ਜਿੱਥੇ ਦੂਸਰੇ ਪਾਸੇ ਇਸ ਗੀਤ ਨੂੰ ਵੀ ਹੁਣ ਪੰਜਾਬੀ ਕਲਾਕਾਰਾਂ ਵੱਲੋਂ ਫੁੱਲ ਸਪੋਰਟ ਮਿਲ ਰਹੀ ਹੈ। ਪੰਜਾਬੀ ਗਾਇਕ ਗੁਰਦਾਸ ਮਾਨ ਨੇ ਸੋਸ਼ਲ ਮੀਡੀਆ ਤੇ ਸਿੱਧੂ ਦਾ ਗਾਣਾ ਸਾਂਝਾ ਕਰਦੇ ਲਿਖਿਆ, "ਜਿਉਂਦੇ ਰਹਿ।" ਇਸੇ ਤੋਂ ਪਤਾ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ। ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਆਪਣੇ ਫੈਨਸ ਬਣਾਏ। ਉਹਨਾਂ ਨੂੰ ਆਪਣਾ ਭਰਾ ਬਣਾਉਣ ਵਾਲੇ ਪੰਜਾਬੀ ਗਾਇਕ ਅਫਸਾਨਾ ਖਾਨ ਨੇ ਵੀ ਸੋਸ਼ਲ ਮੀਡੀਆ ਤੇ ਮੂਸੇਵਾਲੇ ਨੂੰ ਸਰੇਆਮ ਸਪੋਰਟ ਕੀਤਾ ਤੇ ਲਿਖਿਆ, "ਮਿਸ you ਬਾਈ।" ਇੰਨਾ ਹੀ ਨਹੀਂ, ਸਿੱਧੂ ਦੇ ਇਸ ਗੀਤ ਤੇ ਉਹਨਾਂ ਨੇ ਰੀਲ ਵੀ ਬਣਾ ਕੇ ਪੋਸਟ ਕੀਤੀ ਹੈ। ਇਸੇ ਤਰ੍ਹਾਂ ਪੰਜਾਬੀ ਗਾਇਕ ਜਸਵਿੰਦਰ ਬਰਾੜ ਨੇ ਸਿੱਧੂ ਮੂਸੇਵਾਲੇ ਦੇ ਗੀਤ ਨੂੰ ਸ਼ੇਅਰ ਕਰਦੇ ਲਿਖਿਆ, "ਨਾਮ ਤੇਰਾ ਰਹਿੰਦੀ ਦੁਨੀਆ ਤੱਕ ਰਹੂ, ਕਿਤੇ ਰੱਬ ਕਰਕੇ ਤੇਰੇ ਨਾਂ ਦੇ ਨਾਲ ਤੂੰ ਵੀ ਸਾਡੇ ਕੋਲ ਹੁੰਦਾ ਤੇ ਗੱਲ ਹੋਰ ਹੀ ਹੋਣੀ ਸੀ।" ਸਿੱਧੂ ਦੇ ਇਸ ਗੀਤ ਨੂੰ ਕੈਨੇਡਾ ਦੇ ਵਿੱਚ ਉਹਨਾਂ ਦੇ ਸਾਥੀ ਅਤੇ ਰੈਪਰ ਸਨੀ ਮਾਲਟਨ ਵੱਲੋਂ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਗਿਆ ਤੇ ਲਿਖਿਆ ਗਿਆ, "ਲਵ you my bro, ਹੁਣ ਕੁਝ ਵੀ ਠੀਕ ਮਹਿਸੂਸ ਨਹੀਂ ਹੁੰਦਾ। ਮੈਂ ਵਿਸ਼ਵਾਸ ਨਹੀਂ ਕਰ ਸਕਦਾ ਕਿ ਮੈਂ ਇੱਥੇ ਬੈਠ ਕੇ ਇਹ ਦੇਖ ਰਿਹਾ ਹਾਂ। ਮੈਨੂੰ ਯਕੀਨ ਨਹੀਂ ਹੈ ਕਿ ਪਰਮਾਤਮਾ ਦੀ ਯੋਜਨਾ ਕੀ ਸੀ, ਪਰ ਮੈਂ ਸਭ ਕੁਝ ਪਰਮਾਤਮਾ ਦੇ ਹੱਥਾਂ 'ਚ ਛੱਡ ਦਿੱਤਾ ਹੈ।" ਸਿੱਧੂ ਦੇ ਕਤਲ ਮਗਰੋਂ ਉਹਨਾਂ ਦਾ ਪਹਿਲਾ ਗੀਤ SYL, ਦੂਸਰਾ ਗੀਤ ਵਾਰ ਰਿਲੀਜ਼ ਕੀਤਾ ਗਿਆ ਸੀ। ਇਹਨਾਂ ਦੋਵਾਂ ਗਾਣਿਆਂ ਨੂੰ ਪ੍ਰਸ਼ੰਸਕਾਂ ਨੇ ਬੇਹੱਦ ਪਿਆਰ ਕੀਤਾ। ਮੂਸੇਵਾਲੇ ਦੇ ਨਵੇਂ ਗੀਤ ਮੇਰਾ ਨਾਂ 'ਚ ਉਹਨਾਂ ਦਾ ਸਾਥ ਬਰਨਾ ਬॉयਜ਼ ਤੇ ਸਟੀਲ ਬੈਂਗਲਸ ਨੇ ਦਿੱਤਾ ਹੈ। ਤੁਹਾਡੀ ਕੀ ਰਾਏ ਹੈ ਇਸ ਅਪਡੇਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਮੇਰਾ ਨਾਮ ਗਾਣਾ ਆਉਣ ਮਗਰੋਂ ਮੁੜ ਚਰਚਾ ਦੇ ਵਿੱਚ ਆਇਆ ਮੂਸੇਵਾਲਾ, ਕਲਾਕਾਰਾਂ ਨੇ ਕੀਤੀ ਸ਼ਰੇਆਮ ਸਪੋਰਟ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਗਾਣਾ ਮੇਰਾ ਨਾਂ ਰਿਲੀਜ਼ ਹੁੰਦਿਆਂ ਹੀ ਫਿਰ ਤੋਂ ਚਰਚਾ ਦੇ ਵਿੱਚ ਆ ਗਿਆ। ਕੁਝ ਹੀ ਮਿੰਟਾਂ ਦੇ ਵਿੱਚ ਇਸ ਗੀਤ ਨੇ ਮਿਲੀਅਨ ਵਿਊਜ਼ ਹਾਸਿਲ ਕਰ ਲਏ। 24 ਘੰਟਿਆਂ ਦੇ ਅੰਦਰ ਇਸ ਗੀਤ ਨੇ 13 ਮਿਲੀਅਨ ਤੋਂ ਵੱਧ ਵਿਊਜ਼ ਹਾਸਿਲ ਕਰ ਲਏ ਹਨ, ਜਿੱਥੇ ਦੂਸਰੇ ਪਾਸੇ ਇਸ ਗੀਤ ਨੂੰ ਵੀ ਹੁਣ ਪੰਜਾਬੀ ਕਲਾਕਾਰਾਂ ਵੱਲੋਂ ਫੁੱਲ ਸਪੋਰਟ ਮਿਲ ਰਹੀ ਹੈ। ਪੰਜਾਬੀ ਗਾਇਕ ਗੁਰਦਾਸ ਮਾਨ ਨੇ ਸੋਸ਼ਲ ਮੀਡੀਆ ਤੇ ਸਿੱਧੂ ਦਾ ਗਾਣਾ ਸਾਂਝਾ ਕਰਦੇ ਲਿਖਿਆ, "ਜਿਉਂਦੇ ਰਹਿ।" ਇਸੇ ਤੋਂ ਪਤਾ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ। ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਆਪਣੇ ਫੈਨਸ ਬਣਾਏ। ਉਹਨਾਂ ਨੂੰ ਆਪਣਾ ਭਰਾ ਬਣਾਉਣ ਵਾਲੇ ਪੰਜਾਬੀ ਗਾਇਕ ਅਫਸਾਨਾ ਖਾਨ ਨੇ ਵੀ ਸੋਸ਼ਲ ਮੀਡੀਆ ਤੇ ਮੂਸੇਵਾਲੇ ਨੂੰ ਸਰੇਆਮ ਸਪੋਰਟ ਕੀਤਾ ਤੇ ਲਿਖਿਆ, "ਮਿਸ you ਬਾਈ।" ਇੰਨਾ ਹੀ ਨਹੀਂ, ਸਿੱਧੂ ਦੇ ਇਸ ਗੀਤ ਤੇ ਉਹਨਾਂ ਨੇ ਰੀਲ ਵੀ ਬਣਾ ਕੇ ਪੋਸਟ ਕੀਤੀ ਹੈ। ਇਸੇ ਤਰ੍ਹਾਂ ਪੰਜਾਬੀ ਗਾਇਕ ਜਸਵਿੰਦਰ ਬਰਾੜ ਨੇ ਸਿੱਧੂ ਮੂਸੇਵਾਲੇ ਦੇ ਗੀਤ ਨੂੰ ਸ਼ੇਅਰ ਕਰਦੇ ਲਿਖਿਆ, "ਨਾਮ ਤੇਰਾ ਰਹਿੰਦੀ ਦੁਨੀਆ ਤੱਕ ਰਹੂ, ਕਿਤੇ ਰੱਬ ਕਰਕੇ ਤੇਰੇ ਨਾਂ ਦੇ ਨਾਲ ਤੂੰ ਵੀ ਸਾਡੇ ਕੋਲ ਹੁੰਦਾ ਤੇ ਗੱਲ ਹੋਰ ਹੀ ਹੋਣੀ ਸੀ।"
ਸਿੱਧੂ ਦੇ ਇਸ ਗੀਤ ਨੂੰ ਕੈਨੇਡਾ ਦੇ ਵਿੱਚ ਉਹਨਾਂ ਦੇ ਸਾਥੀ ਅਤੇ ਰੈਪਰ ਸਨੀ ਮਾਲਟਨ ਵੱਲੋਂ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਗਿਆ ਤੇ ਲਿਖਿਆ ਗਿਆ, "ਲਵ you my bro, ਹੁਣ ਕੁਝ ਵੀ ਠੀਕ ਮਹਿਸੂਸ ਨਹੀਂ ਹੁੰਦਾ। ਮੈਂ ਵਿਸ਼ਵਾਸ ਨਹੀਂ ਕਰ ਸਕਦਾ ਕਿ ਮੈਂ ਇੱਥੇ ਬੈਠ ਕੇ ਇਹ ਦੇਖ ਰਿਹਾ ਹਾਂ। ਮੈਨੂੰ ਯਕੀਨ ਨਹੀਂ ਹੈ ਕਿ ਪਰਮਾਤਮਾ ਦੀ ਯੋਜਨਾ ਕੀ ਸੀ, ਪਰ ਮੈਂ ਸਭ ਕੁਝ ਪਰਮਾਤਮਾ ਦੇ ਹੱਥਾਂ 'ਚ ਛੱਡ ਦਿੱਤਾ ਹੈ।" ਸਿੱਧੂ ਦੇ ਕਤਲ ਮਗਰੋਂ ਉਹਨਾਂ ਦਾ ਪਹਿਲਾ ਗੀਤ SYL, ਦੂਸਰਾ ਗੀਤ ਵਾਰ ਰਿਲੀਜ਼ ਕੀਤਾ ਗਿਆ ਸੀ। ਇਹਨਾਂ ਦੋਵਾਂ ਗਾਣਿਆਂ ਨੂੰ ਪ੍ਰਸ਼ੰਸਕਾਂ ਨੇ ਬੇਹੱਦ ਪਿਆਰ ਕੀਤਾ। ਮੂਸੇਵਾਲੇ ਦੇ ਨਵੇਂ ਗੀਤ ਮੇਰਾ ਨਾਂ 'ਚ ਉਹਨਾਂ ਦਾ ਸਾਥ ਬਰਨਾ ਬॉयਜ਼ ਤੇ ਸਟੀਲ ਬੈਂਗਲਸ ਨੇ ਦਿੱਤਾ ਹੈ। ਤੁਹਾਡੀ ਕੀ ਰਾਏ ਹੈ ਇਸ ਅਪਡੇਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।